ਅਕਾਲ ਜੀ, ਕੀ ਹਾਲ ਚਾਲ ਤੁਹਾਡਾ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਪਹਿਲਾ ਵਲੌਗ ਆਪਾਂ ਹੁਣੇ ਐਂਡ ਕੀਤਾ ਤੇ ਹਲੇ ਉਸ ਤੋਂ ਬਾਅਦ ਯਾਰ ਹੋਣੀ ਚੱਲ ਗਏ ਪੱਠੇ ਵੱਢਣ। ਇੱਥੇ ਜੀ ਫੋਟੋ ਸਾਫ਼ ਆਉਂਦੀ, ਇੱਥੇ ਜੀ ਨਹੀਂ, ਮੂੰਹ ਨਹੀਂ ਸਹੀ ਆਉਂਦਾ ਇੱਥੇ ਜੀ। ਬਾਕੀ ਹੁਣ ਲਵ ਲੈ ਕੇ ਆਉਂਦਾ ਪਿੰਡੋਂ ਟਰੈਕਟਰ। ਪਹਿਲਾਂ ਟਰੈਕਟਰ ਤੇ ਮਾਰ ਕੇ ਆਪਾਂ ਪਾਣੀ ਥੋੜ੍ਹਾ ਬਹੁਤਾ, ਇੱਥੇ ਕੈਮਰੇ 'ਚ ਵੇਖ ਕੇ ਗੱਲ ਕਰਦੇ ਹਾਂ। ਟਰੈਕਟਰ ਤੇ ਮਾਰ ਕੇ ਪਾਣੀ, ਲਿਸ਼ਕਾ ਕੇ ਲਾ ਕੇ ਝੰਡਾ, ਫਿਰ ਮੈਂ, ਗੋਪੀ, ਲਵ ਤੇ ਰਾਜਾ, ਅਸੀਂ ਚਾਰ ਜਣੇ ਚੱਲੇ ਹੁਣ ਪਹੂਵਿੰਡ ਸਾਹਿਬ। ਅਸੀਂ ਪਹਿਲਾਂ ਪਾਲਕੀ ਸਾਹਿਬ ਦੇ ਨਾਲ ਤਾਂ ਨਹੀਂ ਗਏ ਕਿਉਂਕਿ ਇੱਥੇ ਪਿਛਲੇ ਵਲੌਗ 'ਚ ਤੁਸੀਂ ਵੇਖਿਆ ਆਪਾਂ ਲੰਗਰ ਲੱਗਾ ਸੀ, ਸੇਵਾ ਕਰਦੇ ਰਹੇ। ਹੁਣ ਇਸ ਟਾਈਮ ਤੇ ਟਾਈਮ ਹੋ ਗਿਆ 1, 1:30 ਦਾ, 2 ਕੁ ਵਜੇ ਤੁਰਾਂਗੇ। ਸ਼ਾਮਾਂ ਨੂੰ ਆਪਾਂ ਬੜੇ ਅਰਮਾਨ ਨਾਲ ਸ਼ਾਮਾਂ ਤੱਕ ਆ ਜਾਣਾ। ਚਲੋ ਕੋਈ ਨਹੀਂ, ਥੋੜ੍ਹਾ ਲੇਟ ਹੀ ਚੱਲ ਜਾਂਗੇ, ਪਰ ਪਹੁੰਚ ਜਾਵਾਂਗੇ, ਹਾਜ਼ਰੀ ਲੱਗ ਜੂ ਆਪਣੀ। ਬਾਕੀ ਹੁਣ ਮੈਂ ਇੱਕ ਵਾਰੀ ਬਾਹਰ ਜਾ ਕੇ ਜੋ ਟਰੈਕਟਰ ਲੈ ਕੇ ਆਉਂਦੇ, ਫਿਰ ਤੁਹਾਨੂੰ ਕੰਟੀਨਿਊ ਕਰਦੇ ਹਾਂ ਅੱਗੇ ਵਲੌਗ ਮਿੱਤਰੋ। ਓਕੇ ਗਾਇਸ, ਬਾਏ, ਨਹਾ ਧੋ ਕੇ ਫਿਰ ਮਿਲਦੇ ਹਾਂ। ਨਹੀਂ, ਪਹਿਲਾਂ ਇੱਦਾਂ ਹੀ ਟਰੈਕਟਰ ਧੋਂਦੇ ਹਾਂ, ਫਿਰ ਤੁਹਾਨੂੰ ਵਿਖਾਵਾਂਗੇ ਮਾਹੌਲ ਚਾਲ ਸਾਰਾ। ਜੁੱਦਾਂ ਨਾਲ ਬੈਟਰੀ ਕੱਢੀ, ਜੁੱਦਾਂ ਨਾਲ।
ਮਾਈਨਸ ਪਲੱਸ ਵੇਖ ਲਿਆ ਕਿੱਧਰ ਆ?
ਵੇਖ ਲਿਆ, ਇਧਰੋਂ ਇਦਾਂ ਨਿਕਲੀ ਆ, ਇਧਰ ਪਲੱਸ ਇਹਦਾ ਇਧਰਲੇ ਪਾਸੇ ਹੀ ਹੋਣਾ।
ਨਹੀਂ, ਨਹੀਂ।
ਪਲੱਸ ਇੱਧਰ ਸੀ, ਮਾਈਨਸ ਇੱਧਰ ਸੀ।
ਪਲੱਸ ਕਿੱਧਰ ਸੀ?
ਪਲੱਸ ਇੱਧਰ ਸੀ।
ਸ਼ੋਰ ਆ ਰਾਜੇ?
ਹਾਂ, ਹਾਂ, ਪਤਾ ਮੈਨੂੰ। ਪਤਾ, ਪਲੱਸ ਇੱਧਰ ਸੀ, ਮਾਈਨਸ ਇੱਧਰ ਸੀ। ਲਾਉਣ ਵੇਖ, ਸਾਫ਼ ਕੀਤਾ ਨਾ, ਮੈਂ ਉਦੋਂ ਵੇਖਿਆ ਸੀ।
ਬੈਟਰੀ ਪਾਉਣ ਲੱਗੇ ਉਹਦੀ ਹੁਣ ਆਪਾਂ। ਇਹਦੀ ਬੈਟਰੀ ਹੈ ਨਹੀਂ ਕਿਸੇ ਕੰਮ ਦੀ। ਓਏ ਆਹੋ, ਆ ਵੇਖ ਇਧਰੋਂ ਆ ਟੁੱਟੀ ਮੇਰੇ ਖਿਆਲ ਨਾਲ, ਜਿੱਥੇ ਮੈਂ ਉਹ ਮਾਰਦਾ ਪਿਆ ਪਲੱਸ ਜੇ। ਬੈਟਰੀ ਪਾਟੀ।
ਇੱਕ ਮਿੰਟ, ਇੱਕ ਮਿੰਟ। ਆਹ ਸਾਲਾ ਇੱਧਰ ਮੇਰੇ ਵੱਲ ਹੋ ਨਾ ਥੋੜ੍ਹੀ। ਨਹੀਂ, ਨਹੀਂ, ਆ ਪੱਤਰੀਆਂ ਰਾਹ ਕਰਨੀਆਂ ਸੀ ਨਾ।
ਆ ਪੱਤਰੀਆਂ ਨੂੰ ਘੁਮਾ ਦਿਓ, ਚੁੱਕੋ, ਬਾਹਰ ਕੱਢੋ, ਇੱਕ ਵਾਰੀ ਬਾਹਰ ਕੱਢੋ।
ਪੱਤਰੀ ਏਦਾਂ। ਆਹੋ, ਠੀਕ ਆ।
ਉਹਨੂੰ ਤੇ ਘੁਮਾ ਦੇ। ਉਹਨੂੰ ਘੁਮਾਣਾ।
ਉਹਨੂੰ ਉਹਦੇ ਉੱਤੋਂ ਦੀ ਪਾ ਦੇਣਾ, ਵੱਜੀ ਰਹੂਗੀ ਬੈਟਰੀ ਵਿੱਚ।
ਮਾਮਾ ਵਿੰਗੀ ਕਰਤੀ ਆ ਤੇ ਹੁਣ ਮੈਂ ਇਹਨੂੰ ਚੁੱਕ ਤਾਂ, ਤਾਂ ਚੁੱਕ।
ਅੱਛਾ।
ਛੱਡ, ਤੁਸੀਂ ਚੁੱਕੋ, ਮੈਂ ਕਰਦਾ ਇਹਨੂੰ।
ਨਹੀਂ, ਨਹੀਂ, ਉਹ ਵਿੰਗੀ ਹੋ ਗਈ ਆ।
ਕੁੜੀ ਹੋਵੇ। ਹਾਂਜੀ, ਟਰੈਕਟਰ ਹੋ ਗਿਆ ਸਟਾਰਟ। ਟਰੈਕਟਰ ਨੇ ਸਾਡਾ ਜੁੱਧ ਕਰਾਤਾ ਜੇ, ਟਰੈਕਟਰ ਨੇ ਹਾਰ ਕੇ ਗੱਡੀ ਤੇ ਲਾ ਲਿਆ ਫਿਰ ਆਪਾਂ ਝੰਡਾ। ਚੱਲ। ਇੱਕ ਮਿੰਟ, ਮੈਂ ਕਰਦਾ, ਕਰਦਾ। ਲਓ ਵੀ ਚੱਲ ਪਈ ਸੰਗਤ ਹੁਣ। ਦੱਸੋ ਲਵ ਵੀ, ਟਰੈਕਟਰ ਦਾ ਕੀ ਕੰਮ ਬਣਿਆ?
ਹੱਥਾਂ ਦਾ ਵੇਖ ਲਾ ਕੀ ਹਾਲ ਹੋ ਗਿਆ ਜੀ।
ਹੱਥ ਧੋ ਲਾ।
ਹੱਥਾਂ ਦਾ ਧੂੰਆਂ।
ਗੋਪੀ ਵਧੀਆ ਹੀ ਚੰਗਾ ਭਲਾ ਘਰੇ ਚਲ ਗਿਆ, ਸਾਡਾ ਜੁੱਧ ਹੋ ਗਿਆ। ਮੈਂ ਟਰੈਕਟਰ ਵੀ ਧੋਤਾ, ਟਰੈਕਟਰ ਦੀ ਫੇਰ ਗੱਲ ਹੀ ਬਣੀ, ਟਰੈਕਟਰ ਸਟਾਰਟ ਨਹੀਂ ਹੋਇਆ। ਤੇ ਅਸੀਂ ਆਖਿਆ ਚੱਲ ਚਾਰ ਜਣੇ ਹੈਗੇ, ਫਿਰ ਗੱਡੀ ਤੇ ਚੱਲਦੇ ਆਂ ਆਪਾਂ। ਹੁਣ ਗੱਡੀ ਤੇ ਤੁਰ ਪਏ, ਨਾਲੇ ਵਲੌਗ ਵਧੀਆ ਕਰਦੇ ਜਾਵਾਂਗੇ। ਇੱਥੇ ਤੇਲ ਪਵਾ ਲਈਏ, ਬੱਤੀ ਜਗੀ ਜਾਂਦੀ। ਝੰਡਾ ਤੇ ਬਹੁਤਾ ਤਾਂਹ ਨਹੀਂ ਹੋ ਗਿਆ, ਦਿਖਣ ਨਹੀਂ ਡਿਆ, ਸਟੋਰੀਆਂ 'ਚ ਨਹੀਂ ਆਉਣਾ ਮੈਨੂੰ ਲੱਗਦਾ ਝੰਡਾ।
ਵਾਈਡ ਐਂਗਲ 'ਚ ਉਹ ਵੀ ਆਉਣ ਡਿਆ ਆ।
ਹਾਂ, ਚਲੋ ਠੀਕ ਆ ਫਿਰ। ਵੀ ਕਰੋ ਦਰਸ਼ਨ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ। ਪਹੁੰਚ ਗਏ ਆਂ। ਇੱਥੋਂ ਗੋਪੀ ਅੱਗੇ ਸੜਕ ਤੋਂ ਪੈ ਕੇ ਸੱਜੇ ਹੋਣਾ ਨਾ? ਇੱਥੋਂ ਸਿੱਧਾ ਜਾ ਕੇ ਸੱਜੇ। ਉੱਥੋਂ ਕਿੰਨਾ ਗੁਰਦੁਆਰਾ ਸਾਹਿਬ?
ਉੱਥੋਂ ਹੈਗਾ ਕਾਫੀ।
How much do you know?
ਤੋਂ ਵੱਧ ਅੱਧੇ ਕੁ ਘੰਟੇ ਦਾ ਰਸਤਾ ਹੋਣਾ।
ਅੱਛਾ। ਲਵ, ਇੱਧਰ ਚੇਤਾ ਈ? ਮੇਲੇ ਤੇ ਆਉਂਦੇ ਹੁੰਦੇ ਰਾਤ ਨੂੰ ਟਰੈਕਟਰ ਲੈ ਕੇ ਐਵੇਂ ਨਜਾਇਜ਼ ਇੱਧਰ ਚੱਲ ਜਾਂਦੇ ਹੁੰਦੇ ਸੜਕ ਤੇ।
ਪਹਿਲੀ ਵਾਰ ਜਦੋਂ ਆਪਾਂ ਆਏ, ਆਪਾਂ ਉਹ ਗੁਰਦੁਆਰੇ ਰੁਕੇ, ਉਹ ਉੱਧਰ ਰੁਕੇ ਆ।
ਵਾਹਿਗੁਰੂ ਸੱਚੇ ਪਾਤਸ਼ਾਹ।
ਕਿੱਥੇ ਰੁਕੇ ਪਹਿਲੀ ਵਾਰੀ ਭਲਾ? ਉਹ ਗੁਰਦੁਆਰੇ ਸਾਹਿਬ। ਆਹੋ।
ਗੋਪੀ ਨਾਲ ਹੀ ਉਦੋਂ।
ਆਹੋ, ਅੱਧੇ ਕਹਿੰਦੇ ਸੌਣਾ, ਹੁਣ ਗੋਪੀ ਸੌਂ ਗਿਆ ਸੀ ਤੇ ਮੁੜ ਕੇ ਕਹਿੰਦਾ ਘਰ ਨਹੀਂ ਜਾਣਾ ਮਹੱਲੇ।
ਉਦੋਂ ਹੀ ਛੇਹਰਟੇ ਸਾਹਿਬ ਟਰੈਕਟਰ ਪਲਟਾਉਣ ਲੱਗੇ।
ਰਾਜਾ ਵੀ ਨਾਲ ਹੀ ਉਦੋਂ?
ਰਾਜਾ ਵੀ ਨਾਲ ਸੀ। ਰਾਜੇ ਪਤਾ ਹੀ ਉਹ ਬੈਗ ਭਜਾਇਆ ਸੀ।
ਮੁੜ ਕੇ ਗਏ ਸੀ ਆਪਾਂ ਦੂਰੀ ਵਾਰੀ। ਹਾਂ।
ਕਿਹੜਾ?
ਉਹ ਸਾਹਮਣੇ ਅਮਨ ਭੂਆ ਦਾ ਉਹ ਕੋਠੀ ਜਿਹੜੀ।
ਉਹ ਵੱਡੀ ਦੀ?
ਉਹ ਵੱਡੀ ਕੋਠੀ ਨੀ।
ਅੱਛਾ ਅੱਛਾ।
ਕਿਹਦੀ ਕੋਠੀ?
ਆਹ ਗੁਰਦੁਆਰਾ ਨਾ ਸਰਾਵਾਂ ਵਾ, ਇੱਥੇ ਗੁਰਦੁਆਰਾ ਸਾਹਿਬ ਨਹੀਂ, ਸਰਾਵਾਂ ਮੇਰੇ ਖਿਆਲ ਨਾਲ।
ਹਾਂ।
ਹਾਂ।
ਇੱਥੇ ਰੁਕੇ ਹਾਂ।
ਉਦੋਂ ਟਰੈਕਟਰ ਵੀ ਨਵਾਂ ਨਵਾਂ ਲਿਆ ਸੀ, 2 ਸਾਲ ਹੋਏ ਸੀ ਲਏ ਨੂੰ।
2 ਸਾਲ।
ਉਹਦੀਆਂ ਉਤਲੀਆਂ ਛੱਤ ਵਾਲੀਆਂ ਲਾਈਟਾਂ ਚੱਲਦੀਆਂ ਹੁੰਦੀਆਂ ਸੀ ਚੇਤਾ?
ਉਦੋਂ ਲਵ ਹੋਣੀ ਫਾਰਮ ਚ ਹੁੰਦੇ ਸੀ।
ਹਾਂ, ਲਵ ਜਵਾਨੀ ਚ ਉਦੋਂ।
ਹੀ ਆ ਚੀਜ਼
ਇੱਥੇ ਹਾਂ ਯਾਰ।
ਗੋਪੀ ਨੇ ਇੱਥੇ ਪਾਪੜ ਖਾ ਲਏ ਸੀ। ਗੋਪੀ ਨੂੰ ਬਾਬਾ ਕਹਿੰਦਾ ਵੀ ਇਹਨੇ ਦਾੜ੍ਹੀ ਦੂੜੀ, ਚਲੋ ਹੁਣ ਵੀ ਜਿੱਦਾਂ ਇਹਨੂੰ ਕਹਿੰਦਾ ਕਿ ਤੂੰ ਮਤਲਬ ਮੇਰੇ ਨਾਲ ਦਾ ਬੰਦਾ ਵਾ, ਤੇ ਬਾਬਾ ਆਂਦਾ ਅਸੀਂ ਡਬਈ ਡਬਈ ਜਾਣਾ, ਡਬਈ ਜਾਣਾ, ਤੇ ਗੋਪੀ ਨੂੰ ਕਹਿੰਦਾ ਤੇਰਾ ਫ੍ਰੀ ਦਾ ਵੀਜ਼ਾ ਲਵਾ ਕੇ ਦਿੰਦਾ, ਇਹਨੂੰ ਪਾਪੜ ਖਵਾ ਤੇ। ਗੋਪੀ ਮੁੜ ਕੇ ਸੌਂ ਗਿਆ। ਗੋਪੀ ਕਹਿੰਦਾ ਮੈਂ ਘਰ ਨਹੀਂ ਜਾਣਾ।
ਗੋਪੀ ਕੱਲਾ ਕਿ ਨਾਲ ਕੀ ਹੈਗਾ?
ਗੋਪੀ ਇਕੱਲੇ ਖਾਦੇ ਤੇ ਮੁੜ ਕੇ ਪਰ ਚਲ ਗਿਆ ਘਰ ਨੂੰ। ਤੇ ਬਾਕੀ ਨਿਸ਼ਾਨ ਸਾਹਿਬ ਘੈਂਟ ਲੱਗਣ ਦੇ, ਸੋਹਣਾ ਲੱਗਣ ਦੇ। ਫੋਟੋ ਫੋਟੋ ਖਿੱਚੀ ਯਾਰ ਇੱਕ ਅੱਧੀ ਗੱਡੀ ਦੀ, ਹਨਾ?
ਹਨਾ ਵਾਲੇ।
ਨਹੀਂ, ਆਹ ਤੇ ਹੁਣ ਬਣੀ ਸੜਕ। ਗੋਪੀ, ਇੱਥੋਂ ਰਹਿ ਗਿਆ 10 ਕਿਲੋਮੀਟਰ ਰਹਿ ਜਾਊਗਾ। ਬਾਕੀ ਥੋੜੇ ਸਿਆਣੇ ਬਿਆਣੇ ਬੰਦੇ ਨਾਲ ਆਉਣ, ਤੁਹਾਨੂੰ ਪਤਾ ਲੱਕ ਲੁੱਕ ਸਿੱਧੇ ਕਰਾਉਣੇ ਪੈਂਦੇ ਹੁੰਦੇ, ਜਿੱਦਾਂ ਕਿ ਲਵ ਆ, ਸਿਆਣੀ ਉਮਰ ਤੇ ਬੰਦਾ ਜਦੋਂ ਹੋ ਜਾਂਦਾ, ਲੱਕ ਲੁੱਕ ਸਿੱਧਾ ਕਰਾਉਣਾ ਪੈਂਦਾ। ਥੰਬਨੇਲ ਲਈਏ ਗੱਡੀ ਦਾ। ਤੇ ਆ ਵੀਰ ਇਹਨੇ ਲੰਗਰ ਵੇਖ ਕੇ ਇੱਥੇ ਬ੍ਰੇਕ ਲਵਾਤੀ, ਕਹਿੰਦਾ ਹੁਣ ਦੁਬਾਰੇ ਗੱਡੀ ਮੋੜ ਕੇ ਖੜੋ ਤੇ ਲੰਗਰ ਖਵਾ ਕੇ ਲਿਆਓ ਮੈਨੂੰ। ਹਾਂ, ਚਲੋ ਫਿਰ ਫੋਟੋ ਖਿੱਚ ਕੇ।
ਪੱਤਾ ਪੱਤਾ ਵੈਰੀ ਤਾਂ ਵੀ ਮੁੱਕਦੇ ਨੀ।
ਗੁਰਦੁਆਰਾ ਕਿੰਨਾ ਲਾਵਾ, ਝੂਟੇ ਲੈਣੇ ਆ ਪੰਘੂੜੇ ਦੇ?
ਗੁਰਦੁਆਰਾ ਉਹ ਗੇਟ ਉਹ ਵੇਖ।
ਆਹ ਗੁਰਦੁਆਰਾ ਸਾਹਮਣੇ ਆ ਗਿਆ ਆਪਾਂ ਇੱਥੇ।
ਕੁੜੀ ਸਾਹ ਨਹੀਂ ਆਉਂਦੇ।
ਤੁਹਾਡਾ ਤਾਂ ਹਾਲ ਹੀ ਇਹੋ ਰਹਿਣਾ ਬਾਹਰ ਅੰਦਰ। ਇੱਥੇ ਆਪਾਂ ਨੂੰ ਪਾਰਕਿੰਗ ਮਿਲ ਗਈ, ਪਾਰਕਿੰਗ ਲਾ ਦਿੰਦੇ ਆ। ਦਰਵਾਜ਼ਾ ਤੇ ਕੀ, ਇੱਥੇ ਗੱਡੀ ਤੇ ਲਾਈਏ।
ਉਹ ਗੱਡੀ ਜਾਂਦੇ ਸਿੱਧੀ ਲਾਉਨੇ ਆਪਾਂ।
ਕਿੱਥੇ ਲਾਉਂਦੇ ਆ?
ਉਹ ਉਧਰ ਲਾਉਨੇ ਨਾ, ਉਹ ਸਾਹਮਣੇ।
ਕਿੱਥੇ ਸਾਹਮਣੇ? ਇੱਥੇ ਲਾ ਦਿੰਦੇ, ਕੌਣ ਹੁੰਦਾ।
ਲਵ, ਲੈਣੇ ਝੂਟੇ ਚੰਡੋਲ ਤੇ?
ਹਾਂ, ਲੈਣੇ ਆ।
ਲੈ ਕਿਹੜੀ?
ਲੈਣੇ ਆ।
ਲੈਣੇ ਝੂਟੇ ਲਾ।
ਉਹਨੂੰ ਉੱਤੇ ਬਹਾਉਣਾ ਸਭ ਤੋਂ ਟੌਪ ਤੇ, ਸਭ ਤੋਂ ਉੱਤੇ।
ਲਵ, ਸਿਰ ਪਰੇ ਕਰ, ਗੱਡੀ ਵੇਖਣ ਦੇ ਮੈਨੂੰ, ਬੈਕ ਕਰਨ ਦੇ ਕਿਤੇ। ਚੁਰਲੂ ਜੀ, ਆ ਜਾਓ, ਪਾ ਲਓ ਬੂਟ। ਲਵ, ਜੈਕਟ ਤੇ ਪਾ ਲਾ ਜਿਹੜੀਆਂ ਦੋ ਦੋ ਪਾਈਆਂ ਆ। ਉਹ ਜਿਹੜੀ ਆ ਉਹ ਪਈ ਅੰਦਰ।
ਬੜੀ ਇਹੋ ਬੜੀ ਆ।
ਉਹਦਾ ਟਰੈਕਟਰ ਚੈੱਕ ਕਰੋ। ਆਪਾਂ ਵੀ ਟਰੈਕਟਰ ਲੈ ਕੇ ਆਉਣਾ ਸੀ, ਚਲੋ ਕੋਈ ਨਹੀਂ, ਅਗਲੀ ਵਾਰੀ ਸਹੀ। ਵੈਸੇ ਮੇਲੇ ਜਿਹੜੇ ਹੁੰਦੇ ਲਵ, ਟਰੈਕਟਰਾਂ ਦੇ ਹੁੰਦੇ ਆ, ਗੱਡੀਆਂ ਦੇ ਨਹੀਂ ਹੁੰਦੇ।
ਮਾਰਿਆ ਹਾਂ, ਤੇ ਇਦਾਂ ਹੀ ਆ।
ਕਿੱਥੇ? ਨਹੀਂ ਨਹੀਂ, ਛਿੱਟੇ ਪਏ ਆ, ਛਿੱਟੇ ਪਏ, ਪੀਓਪੀ ਦੇ ਪਏ ਹੋਣੇ ਛਿੱਟੇ। ਕਦੀ ਸਾਬਣ ਹੱਥ ਨਹੀਂ ਧੋਤੇ ਤੇ ਇੱਥੇ ਬਗਾਨੇ ਥਾਂ ਕੇ ਸਾਬਣ ਲਾਈ ਜਾਂਦਾ ਸੀ ਹੱਥਾਂ ਨੂੰ ਬਾਰ ਬਾਰ।
ਮੈਨੂੰ ਆਂਦਾ ਟ੍ਰਿਪ ਤੇ ਜਾਣਾ, ਪੇਸਟ ਡਾਲਾ।
ਕੀ ਲਾ ਲਾ?
ਮੈਨੂੰ ਆਂਦਾ ਟ੍ਰਿਪ ਤੇ ਜਾਣਾ, ਕੋਲਗੇਟ ਡਾਲਾ ਉਹਨਾਂ ਦੀ।
ਹਾਂ ਲਵ, ਬੇੜੀ ਤੇ ਜਾਣਾ, ਮੁੱਛਾਂ ਸਿੱਧੀਆਂ ਕਰ ਲਾ ਮਾਮਾ। ਮੁੱਛ ਆ ਇੱਧਰ ਸਿੱਧੀ ਤੇ ਉਹ ਵਿੰਗੀ ਗਾਂਹ ਨੂੰ ਡਿੱਗ ਪਈ ਓ। ਮੁੱਛਾਂ ਪਹਿਲਾਂ ਡਿੱਗੀ ਜਾਂਦੀ ਏ। ਓਏ ਰਾਜੇ, ਆਪਣੀ ਵਾਰੀ ਨੂੰ ਕਹਿ ਪਲਟਾ ਦੀਂ।
ਮੈਂ ਬਵਾਂ ਨਾਲ ਜਾ ਕੇ।
ਮੇਰੇ ਤੋਂ ਨਹੀਂ ਵੇਖਿਆ ਜਾਂਦਾ। ਓ ਸੈੱਟ ਨੇ। ਸੈੱਟ ਆ, ਸੈੱਟ ਆ ਕੰਮ।
ਉਲਟੀਆਂ ਆਈਆਂ, ਉਲਟੀਆਂ ਆਈਆਂ।
ਚਲੋ ਚੱਲੀਏ। ਆ ਉਲਟੀ ਆ ਗਈ ਓਏ। ਖਿਲਾਰਨਾ, ਖਿਲਾਰਨਾ ਲੋ। ਅੱਜ ਉਦੋਂ ਤੱਕ ਨਹੀਂ ਹਟਣਾ ਜਦੋਂ ਤੱਕ ਉਲਟੀਆਂ ਨਾ ਵੱਜੀਆਂ। ਮੇਲਾ ਇੱਥੇ ਮੇਲਾ ਜਾ ਕੇ ਦਿਖਦਾ। ਉਹ ਤੇਰਾ ਭਲਾ ਹੋਵੇ।
ਉਧਰ ਦਾ ਹੋ ਗਿਆ, ਉਧਰ ਦਾ।
ਉਧਰ ਹੁੰਦੇ ਹੁਣ। ਬਾਬੇ ਵੱਲ ਹੀ ਮੂੰਹ ਕਰ ਲਈਏ, ਬਚਾ ਆਯੂ ਮਾਸਾ।
ਉਹ ਤੇਰਾ ਭਲਾ ਹੋ ਜਾਏ, ਉਹ ਤੇਰਾ। ਉਹ ਕਿੱਥੋਂ ਹੋ ਗਿਆ ਬੰਦਾ?
ਔਰ ਆ ਜਾਣੀ ਉਹ। ਉਹ ਵੀ ਸੰਗਤਾਂ ਚੱਲ ਪਈਆਂ ਘਰ ਨੂੰ। ਲਵ, ਕੀ ਹੋਇਆ ਵੀਰ?
ਬਹੁਤ ਖਾ ਲਿਆ ਆ, ਹੁਣ ਅੱਧ ਚ ਆਇਆ ਕੰਮ।
ਉਹ ਬਾਹਰ ਗੇਟ ਬੰਦ ਹੋ ਗਿਆ ਰੇ।
ਆਪਾਂ ਉਧਰੋਂ, ਉਧਰੋਂ ਗੇਟ ਤੇ ਜਾਂਦੇ, ਉਹ ਵਾਲੇ ਤੋਂ।
ਜਦ ਆਪਾਂ ਆਏ।
ਚਲੋ।
ਜਾਂਦੀ।
ਨਹੀਂ, ਆਪਾਂ ਆਏ ਤਾਂ ਆਂਦੀ ਹੈ, ਬੰਦ ਹੋ ਗਿਆ ਗੇਟ। ਬਾਕੀ ਵੀਰ ਹੁਣੀ ਵੀ ਚੱਲ ਗਏ, ਵਲੌਗ ਬਣਾਇਆ ਨਹੀਂ ਕਿਉਂਕਿ
ਉਹ ਵੇਖੀਂ, ਉਹ ਵੇਖੀਂ, ਉਹ ਪਹਾੜੀ ਬੜੀ।
ਮਹਿਫਲ ਬੜੀ ਖਿੜੀ ਸੀ ਇੱਥੇ, ਤਾਂ ਕਰਕੇ ਬਹੁਤੀਆਂ ਗੱਲਾਂ ਨਹੀਂ ਕੀਤੀਆਂ ਤੇ ਹੁਣ ਆਪਾਂ ਚੱਲਦੇ ਸਿੱਧਾ ਘਰ ਨੂੰ।
ਹੁਣ ਰਾਹ 'ਚ।
ਉੱਠ ਪਾ, ਫਲੂਦਾ ਆ ਗਿਆ ਈ। ਲਓ ਵੀ ਮੁੰਡਿਆਂ ਨੇ ਰੋਕ ਲਿਆ ਤੇ ਕਹਿੰਦੇ ਫਲੂਦਾ ਖਾ ਕੇ ਜਾਣਾ। ਬਾਕੀ ਹੁਣ ਹਵਾ ਵੀ ਸੋਹਣੀ ਚੱਲਣ ਲੱਗ ਪਈ ਤੇ ਕਹਿੰਦੇ ਫਲੂਦਾ ਖਾ ਕੇ ਜਾਏਂਗੇ ਘਰ ਕੋ। ਹੁਣ ਇੱਥੇ ਆਪਾਂ ਵਲੌਗ ਨੂੰ ਐਂਡ ਕਰ ਦਈਏ, ਫਿਰ ਅਗਲਾ ਵਲੌਗ। ਲਵ, ਹੁਣ ਕਿਹੜੀ ਚੀਜ਼ ਦਾ ਆਵੇ ਅਗਲਾ ਵਲੌਗ? ਹੈਂ?
ਅਗਲੇ ਮਹੀਨੇ ਪਤਾ ਲੱਗੂਗਾ।
ਅਗਲਾ ਮਹੀਨਾ ਆ ਲੈਣ ਦੋ, ਫਿਰ ਪਤਾ ਲੱਗੂਗਾ, ਫਿਰ ਦੱਸਾਂਗੇ ਕਿਹੜੀ ਚੀਜ਼ ਦਾ ਵਲੌਗ ਬਣਾਉਣਾ ਆਪਾਂ। ਚਲੋ ਬਾਏ ਬਾਏ, ਟੇਕ ਕੇਅਰ। ਅਗਲਾ ਮਹੀਨਾ ਆ ਹੀ ਗਿਆ ਦੋਵਾਂ ਤਿੰਨਾਂ ਦਿਨਾਂ ਤੱਕ। ਆਹੋ, ਅਗਲੇ ਮਹੀਨਾ, ਆਹੋ, ਆਹੋ, ਆ ਲੈਣ ਦੇ ਖਲੋ, ਫਿਰ ਵਲੌਗ ਪਾਉਂਦੇ ਘੈਂਟ ਜਿਹਾ, ਫਿਰ ਕੋਈ ਨਾ ਕੋਈ। ਜ਼ਰੂਰੀ ਗੱਲ ਕਰਨੀ ਤੇ ਭੁੱਲ ਹੀ ਗਏ। ਤਦ ਤੱਕ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਜੇ ਤੁਹਾਨੂੰ ਵਲੌਗ ਵਧੀਆ ਲੱਗੇ। ਬੱਤੀ ਬੰਦ ਹੀ ਕਰਤੀ ਹੈ, ਫਿਰ ਸਬਸਕ੍ਰਾਈਬ ਕਰ ਦਿਓ ਗਾਇਜ਼।